ਲੇਖਕਕਾਰ ਪਦਮ ਸ਼੍ਰੀ ਸੁਰਜੀਤ ਸਿੰਘ ਪਾਤਰ ਦੀਆਂ ਅਸਥੀਆਂ ਅੱਜ ਸ਼੍ਰੀ ਕੀਰਤਪੁਰ ਸਾਹਿਬ ਦੇ ਵਿਖੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਸਾਕ ਸੰਬੰਧੀਆਂ ਦੇ ਵੱਲੋਂ ਜਲ ਪ੍ਰਵਾਹ ਕਰ ਦਿੱਤੀਆਂ ਗਈਆਂ। ਇਸ ਮੌਕੇ ਤੇ ਜਿੱਥੇ ਉਹਨਾਂ ਦੇ ਪੁੱਤਰ ਨੇ ਸਾਡੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸੁਰਜੀਤ ਸਿੰਘ ਪਾਤਰ ਹੋਣਾਂ ਦੀਆਂ ਕੁਝ ਲਿਖਤੀਆਂ ਹਲੇ ਵੀ ਆਉਣੀਆਂ ਬਾਕੀਆਂ ਨੇ ਤੇ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਇੱਕ ਬੁੱਕ ਜਿਹੜੀ ਹੈ ਰਿਲੀਜ਼ ਹੋਵੇਗੀ। ਉਹਨਾਂ ਇਹ ਵੀ ਕਿਹਾ ਕਿ ਸੁਰਜੀਤ ਸਿੰਘ ਪਾਤਰ ਹੋਣਾਂ ਦੇ ਜਾਣ ਦੇ ਨਾਲ ਸਮੁੱਚੇ ਪੰਜਾਬ ਨੂੰ ਘਾਟਾ ਹੋਇਆ ਹੈ, ਉੱਥੇ ਹੀ ਪੰਜਾਬ ਤੋਂ ਇਲਾਵਾ ਵਿਦੇਸ਼ਾਂ ਦੇ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਵੀ ਵੱਡਾ ਘਾਟਾ ਪਿਆ ਹੈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਅਤੇ ਸਾਕ ਸੰਬੰਧੀ ਵੀ ਹਾਜ਼ਰ ਸਨ।
ਸੋ ਅੱਜ ਅਸੀਂ ਅ, ਸਾਰੇ ਪਰਿਵਾਰ ਸਮੇਤ, ਅ, ਮੇਰੇ ਮਾਤਾ ਜੀ, ਮੇਰੇ ਵੱਡੇ ਭਰਾ, ਮੇਰੇ ਚਾਚਾ ਜੀ ਤੇ ਉਹਨਾਂ ਦਾ ਪਰਿਵਾਰ, ਅਸੀਂ ਸਾਰੇ ਅੱਜ ਕੀਰਤਪੁਰ ਸਾਹਿਬ ਅ, ਮੇਰੇ ਪਾਪਾ ਸੁਰਜੀਤ ਪਾਤਰ ਉਹਨਾਂ ਦੀਆਂ ਅਸਥੀਆਂ ਤੇ ਮੇਰੇ ਚਾਚੀ ਜੀ ਦਵਿੰਦਰ ਕੌਰ ਜੀ ਉਹਨਾਂ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਆਏ ਹਾਂ। ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਪੰਜਾਬੀਆਂ ਦਾ, ਅ, ਚਾਹੇ ਉਹ ਪੰਜਾਬ 'ਚ ਨੇ ਜਾਂ ਦੁਨੀਆ ਭਰ 'ਚ ਕਿਤੇ ਵੀ ਨੇ, ਸੋ ਜਿਨ੍ਹਾਂ ਨੇ ਸਾਡੀ ਇਸ ਸੋਗ ਦੀ ਘੜੀ ਵਿੱਚ ਸਾਡਾ ਸਾਥ ਦਿੱਤਾ। ਸੋ ਸਾਡੇ ਸਾਰੇ ਪਰਿਵਾਰ ਵੱਲੋਂ ਅ, ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ ਤੇ ਅਸੀਂ ਬਹੁਤ ਰਿਣੀ ਆ ਤੇ ਪੰਜਾਬ ਸਰਕਾਰ ਦੇ ਵੀ ਕਿ ਜਿਨ੍ਹਾਂ ਨੇ ਅ, ਇੰਨਾ ਸਹਿਯੋਗ ਸਾਨੂੰ ਇਸ ਦੁੱਖ ਦੀ ਘੜੀ ਵਿੱਚ ਦਿੱਤਾ।
ਇਹ ਸਾਰੇ ਪੰਜਾਬੀ ਜਗਤ ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦਾ ਔਰ ਪੰਜਾਬੀ ਸਾਹਿਤ ਨੂੰ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ, ਮੈਂ ਤੇ ਸਾਡੇ ਐਕਸੀਅਨ ਸਾਹਿਬ ਕਲਚਰ ਡਿਪਾਰਟਮੈਂਟ ਤੋਂ ਔਰ ਸਾਡੇ ਤਹਿਸੀਲਦਾਰ ਸਾਹਿਬ, ਅਸੀਂ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਥੇ ਹਾਜ਼ਰ ਆ। ਨਾ ਸਿਰਫ ਪਰਿਵਾਰ ਨੂੰ, ਪੰਜਾਬੀਆਂ ਨੂੰ ਇਹ ਜਿਹੜਾ ਘਾਟਾ ਹੈ ਕਦੀ ਪੂਰਾ ਨਹੀਂ ਹੋਏਗਾ। ਜਿਹੜਾ ਯੋਗਦਾਨ ਇਹਨਾਂ ਨੇ ਪੰਜਾਬੀ ਗਜ਼ਲਾਂ ਨੂੰ, ਪੰਜਾਬੀ ਲਿਟਰੇਚਰ ਨੂੰ ਦਿੱਤਾ, ਸ਼ਾਇਦ ਹੀ ਆ ਕੋਈ ਇਸ ਤਰ੍ਹਾਂ ਦਾ ਇਹ ਘਾਟਾ ਕੋਈ ਪੂਰਾ ਕਰ ਸਕੇ।